ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਉੱਪਰ। ਅੱਜ ਆਪਾਂ ਕੱਟੀਆਂ ਵੱਛੀਆਂ ਜਿਹੜੀਆਂ ਉਹ ਖੁੱਲ੍ਹੀਆਂ ਛੱਡੀਆਂ।
ਚੱਲ ਉਧਰ।
ਦੇਖੋ ਤੁਸੀਂ, ਪਹਿਲਾਂ ਜਦੋਂ ਆਈਆਂ ਆਈਆਂ ਬਹੁਤ ਤੜਾਫੇ ਮਾਰੇ ਆ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਆਹ ਵੇਖੋ ਵਿਚਾਰੀ, ਆਹ ਵਾਲੀ ਸੀਲ ਹੈ, ਐਂ ਖੜੀ ਰਹਿੰਦੀ ਹੈ।
ਆ ਕਦੋਂ
ਆਹ ਵੀ ਸੀਲ ਹੈ ਦੋਵੇਂ। ਆਹ ਵੱਡੀ ਵੱਛੀ ਵਾਲੀ ਥੋੜ੍ਹਾ ਜਿਹਾ ਕਰਦੀ ਹੈ। ਅੱਜ ਠੰਡ ਹੈਗੀ, ਤੁਹਾਨੂੰ ਪਤਾ ਮੀਂਹ ਪੈ ਰਿਹਾ ਹੈ।
ਆ ਦੋਵੇਂ ਭੱਜਦੀਆਂ।
ਇਹ ਸਾਰੀਆਂ ਨੂੰ ਭਜਾਉਂਦੀ ਹੈ ਇੱਕ ਦੂਜੀਆਂ ਨੂੰ। ਦੇਖੋ ਦੇਖੋ ਤੂੰ, ਆਹ ਵਿਚਾਰੀਆਂ ਖੂੰਜੇ ਆ ਛੋਟੀਆਂ, ਉਹ ਵੇਖੋ ਲੜਦੀਆਂ। ਆਏ ਨਜ਼ਾਰਾ ਵੀ ਆਉਂਦਾ ਬਈ
ਉਹਦਾ ਸਾਹ ਚੜ ਗਿਆ ਕੱਟੀ ਦਾ।
ਦੇਖਣ ਚ ਨਾ। ਨਾਲੇ ਇਹ ਖੁੱਲ੍ਹੀਆਂ
ਚੱਲ
ਇਹੀ ਆ ਬਈ।
ਚੱਲ ਤੁਸੀਂ ਚਲੋ, ਚੱਲ ਛੰਨੂ, ਚੱਲ
ਆਹ ਵੇਖੋ, ਚੱਲ ਚਲੋ ਉਧਰ ਚੱਲ।
ਚੱਲ ਚੱਲ
ਆਹ ਵੇਖੋ ਵਿਚਾਰੀਆਂ ਭੇਜਣੀਆਂ ਪੈਂਦੀਆਂ, ਆਪ ਤਾਂ ਨਹੀਂ ਆਉਂਦੀਆਂ।
ਚਲੋ। ਆ ਵੀ ਫਿਰਦੀ ਆ।
ਆਹ ਵੇਖੋ ਇੱਕ ਆਹ ਖੜੀ ਹੈ।
ਉੱਥੇ ਤਾਂ ਬਾਹਲੇ ਤੜਫੇ ਮਾਰਦੀ ਆ ਇਹ, ਹੁਣ ਭੱਜਦੀ ਨਹੀਂ। ਹੋਰ ਹੁਣ ਆਰਾਮ ਨਾਲ ਖੜੀ ਆ।
ਇਸ ਵੇਲੇ ਦੋਸਤੋ ਪੰਜ ਵਜੇ ਆ, ਛੱਡ ਦਿੰਦੇ ਹੁੰਦੇ ਆ।
ਆਹੀ ਬਾਹਲਾ ਭੱਜਦੀ ਆ।
ਸਵੇਰੇ ਵੱਡੀਆਂ ਛੱਡਿਆ ਕਰਾਂਗੇ ਗਾਵਾਂ।
ਉਹ ਵੱਡੀ ਗਾਂ
ਆਹ ਦੇਖੋ ਝੁੰਡ ਬਣਾਈ ਆਉਂਦੀਆਂ। ਚਲੋ ਉਧਰ, ਇੱਥੇ ਹੀ ਕਰਦੇ ਆ, ਚਲ ਉਧਰ।
ਆਹੀ ਭੱਜਣ ਲੱਗ ਗਈ। ਚੱਲ
ਇਹ ਹੁਣ ਦੋਸਤੋ ਅੰਦਰ ਨੂੰ ਭੱਜਦੀਆਂ ਵੀ ਸਾਨੂੰ ਬਾਹਰ ਖੋਲੋ।
ਇਹਨਾਂ ਨੂੰ ਵੀ ਲੈ ਜਾ ਵੱਛੀ।
ਚਲੋ ਅੰਦਰ ਚੱਲ, ਤੂੰ ਵੀ ਅੰਦਰ ਚੱਲ।
ਇਹਨਾਂ ਨੂੰ ਵੀ ਲੈ ਜਾ, ਇਹਨਾਂ ਨੂੰ ਲੈ ਜਾ ਖੜੀਆਂ।
ਇਹਨਾਂ ਨਾਲ ਜੀ ਲੱਗਿਆ ਰਹਿੰਦਾ ਦੋਸਤੋ, ਫੈਮਿਲੀ ਮੈਂਬਰ ਆ ਇਹ। ਆਹ ਵੇਖੋ ਗੱਲਾਂ ਕਰਦੀਆਂ।
ਗੱਲਾਂ ਬਾਅਦ ਚ ਕਰ ਲਿਓ, ਚਲ ਗੱਲਾਂ ਬਾਅਦ ਚ ਕਰੀ, ਚੱਲ ਭੱਜ।
ਭੱਜੋ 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 ਭੱਜੋ। ਆਹ ਦੇਖੋ ਵਿਚਾਰੀਆਂ ਸੀਲ ਤਾਂ ਆਹ ਖੜੀਆਂ।
ਚੱਲ ਛੰਨੂ
ਚੱਲ ਉਧਰ।
ਚੱਲ। ਕਿਹੜੀ ਉਸੇ ਅੰਦਰ
ਦੋਸਤੋ ਆਪਣੀਆਂ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ।
ਚਲੋ
ਆਪਾਂ ਹੁਣ ਡੇਲੀ ਪਾਇਆ ਕਰਾਂਗੇ ਵੀਡੀਓ, ਚਾਹੇ ਆਥਣੇ ਚਾਹੇ ਤੜਕੇ।
ਚੱਲ ਛੰਨੂ, ਭੱਜ ਭੱਜ ਭੱਜ। ਇੱਧਰ ਇੱਧਰ ਕਿੱਧਰ ਜਾਏਗਾ?
ਚਲੋ ਠੀਕ ਆ ਦੋਸਤੋ, ਅੱਜ ਲਈ ਇੰਨਾ ਹੀ, ਧੰਨਵਾਦ।